ਹੜ੍ਹਾਂ ਦੇ ਖਦਸ਼ੇ ਨੂੰ ਦੇਖਦੇ ਹੋਏ ਸਿਹਤ ਵਿਭਾਗ ਪੂਰੀ ਤਰ੍ਹਾਂ ਚੌਕਸ ਹੈ ਤੇ ਇਸ ਨੂੰ ਲੈ ਕੇ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ ਹੈ। ਹੜ੍ਹ ਆਉਣ ਦੇ ਖਤਰੇ ਨੂੰ ਭਾਂਪਦੇ ਹੋਏ Civil Surgeon Moga Doctor Pradeep Kumar Mahindra ਨੇ ਖੁਦ ਜਾ ਕੇ ਬਲਾਕ ਕੋਟ ਈਸੇ ਖਾਂ ਦੇ ਦਰਿਆ ਦੇ ਖੇਤਰ ਦੇ ਨਾਲ ਲੱਗਦੇ ਪਿੰਡਾਂ ਦਾ ਦੌਰਾ ਕੀਤਾ। ਇਸ ਮੌਕੇ ਉਹਨਾਂ ਨਾਲ ਡਾਕਟਰ ਪ੍ਰਦੀਪ ਕੁਮਾਰ, ਜ਼ਿਲ੍ਹਾ ਸਿਹਤ ਅਫਸਰ, ਡਾਕਟਰ ਰਿਪੂ ਦਮਨ, ਐਸਐਮਓ ਕੋਟ ਈਸੇ ਖਾਂ ਅਤੇ ਮਾਸ ਮੀਡੀਆ ਵਿੰਗ ਸਿਹਤ ਵਿਭਾਗ ਦੀ ਟੀਮ ਵੱਲੋਂ ਅੰਮ੍ਰਿਤ ਸ਼ਰਮਾ, ਹਰਦੀਪ ਸਿੰਘ ਜੱਸਲ ਅਤੇ ਜਗਮੀਤ ਸਿੰਘ ਵੀ ਮੌਜੂਦ ਸਨ। ਇਸ ਮੌਕੇ Civil Surgeon ਨੇ ਕਿਹਾ ਕਿ ਸਿਹਤ ਵਿਭਾਗ ਦੀਆਂ ਟੀਮਾਂ ਲਗਾ ਦਿੱਤੀਆਂ ਗਈਆਂ ਹਨ ਤੇ ਮੀਂਹ ਦੇ ਪਾਣੀ ਨਾਲ ਪੈਦਾ ਹੋਏ ਮੱਛਰ ਨੂੰ ਮਾਰਨ ਲਈ ਦਵਾਈਆਂ ਦਾ ਛਿੜਕਾਅ ਕਰਵਾਇਆ ਜਾ ਰਿਹਾ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਸਾਡੇ ਦੇਖੋ ਜੀ, ਸਿਹਤ ਵਿਭਾਗ ਵੱਲੋਂ ਪੂਰੇ ਪ੍ਰਬੰਧ ਹੈ, ਪੂਰੇ ਪ੍ਰਬੰਧ ਮੁਕੰਮਲ ਕੀਤੇ ਗਏ ਨੇ ਤੇ ਮੇਰੇ ਨਾਲ ਕੋਟ ਈਸੇ ਖਾਂ ਦੇ ਐਸਐਮਓ ਸਾਹਿਬ ਵੀ ਹੈ, ਡਾਕਟਰ ਵਿਪੂ ਦਮਨ, ਟੀਐਚਓ ਸਾਹਿਬ ਹੈਗੇ ਹੈ, ਡਾਕਟਰ ਸੰਦੀਪ ਤੇ ਸਾਡੇ ਜਿਹੜੇ ਹੈਲਥ ਵਰਕਰ ਹੈਗੇ ਹੈ, ਇਹਨਾਂ ਨੇ ਪੂਰੇ ਪ੍ਰਬੰਧ ਕੀਤੇ ਹੋਏ ਹੈ। ਇੱਥੇ ਰੈਗੂਲਰ ਮੋਨੀਟਰਿੰਗ ਹੋ ਰਹੀ ਹੈ ਤੇ ਸਪਰੇਅ ਵੀ ਹੋ ਰਿਹਾ ਤਾਂ ਜੋ ਮੱਛਰ ਵਗੈਰਾ ਜਾਂ ਹੋਰ ਕੋਈ ਜਿਹੜੀ ਵੀ ਬਿਮਾਰੀ ਫੈਲਣ ਦਾ ਖਤਰਾ ਹੋਵੇ, ਉਹ ਨਾ ਹੋਵੇ। ਤੇ ਪਾਣੀ ਸਾਰਿਆਂ ਨੂੰ ਐਜੂਕੇਟ ਕੀਤਾ ਗਿਆ ਕਿ ਪਾਣੀ ਜਿਹੜਾ ਜਾਂ ਤਾਂ ਉਬਾਲ ਕੇ ਪੀਤੇ ਜਾਣ ਜਾਂ ਉਹਨਾਂ ਨੂੰ ਕਲੋਰੀਨ ਟੈਬਲੇਟਸ ਵੀ ਦਿੱਤੀਆਂ। ਬਾਕੀ ਮੁੱਢਲੀ ਸਿਹਤ ਸਹਾਇਤਾ ਜੇ ਕਿਸੇ ਨੂੰ ਵੀ ਲੋੜੀਂਦੀ ਹੈ ਤਾਂ ਉਹ ਸਮੇਂ ਸਿਰ ਪ੍ਰੋਵਾਈਡ ਕੀਤੀ ਜਾਏਗੀ। ਸਾਡੀਆਂ ਹੈਲਥ ਦੀਆਂ ਟੀਮਾਂ ਪੂਰੇ ਟਾਈਮ ਲਈ ਹਾਜ਼ਰ ਹਨ।